ਨਾ ਨਾ ਨਾ, ਵਾ ਗਈ ਹੁਣ ਆਪਦਾ ਐਸਟੀਮੇਟ ਲਾਉਣ, ਦਿਮਾਗ ਲਾਉਣ। ਹੌਲੀ ਜਿਹਾ ਪਾ ਜਿਵੇਂ ਦੇ ਪਿਰਾਮਿਡ ਦੇ ਉੱਤੇ ਤੂੜੀ ਪਵਾਲੀ ਸਾਰੀ। ਲੈ ਬਾ ਠੀਕ ਆ, ਮੋੜਾ ਵਾਪਸ। ਇਹ ਆਵੇ ਯਾਰ ਜੀਤੀ ਆ ਭਾਈ। ਅੱਗੇ ਕਹਿੰਦੇ ਅੱਜ ਨਹੀਂ ਟਲਦੀ, ਕਹਿੰਦੇ ਇਹ ਐ ਕਹਿੰਦੀ ਐ ਕਰੋ ਐ ਕੰਮ ਆਵੇ, ਕਹਿੰਦੀ ਐ ਇਹ ਉਹ ਚੱਕ ਚੁੰਨੀ ਕਰ ਲਈ ਲੋਟ, ਕਹਿੰਦੀ ਐ ਐ ਵੇਖਿਆ ਕਿਉਂ ਜਿੰਦਰ ਹੋਣਾ ਨਾ ਜਿਆਦੀ ਕਾਬਲੀਅਤ ਹੈ। ਵੇਖ ਕਿਉਂ ਜਾਂਦਾ ਕਿ ਨਹੀਂ ਜਿਵੇਂ ਜੇਸੀਬੀ ਬਕਟ ਭਰਦੀ ਹੁੰਦੀ ਆ। ਆ ਵੇਖ ਕਿਉਂ ਇੱਥੋਂ ਲੱਗੋ ਇੱਥੋਂ, ਕਿਉਂ ਜਾਂਦੀ ਕਿ ਨਹੀਂ ਵੇਖ। ਲੋਕੀ ਤਾਂ ਐਵੇਂ ਭਰਾਵਾ ਜੇਸੀਬੀਆਂ ਨਾਲ ਕੰਮ ਲੈਂਦੇ ਫਿਰਦੇ, ਅਸੀਂ ਤਾਂ ਆਪਦੀ ਮੰਮੀ ਦੇ ਲੈ ਲਈਦਾ ਕੰਮ। ਕਿਉਂ ਜਾਂਦਾ ਕਿ ਨਹੀਂ ਜਿਵੇਂ ਜੇਸੀਬੀ ਬਕਟ ਭਰਦੀ ਹੁੰਦੀ ਆ ਕੰਮ। ਆਵੇ ਕਹਿੰਦੀ ਐ ਇਹ ਉਹ ਚੱਕ ਚੁੰਨੀ ਕਰ ਲਈ ਲੋਟ, ਕਹਿੰਦੀ ਐ ਐ ਵੇਖਿਆ ਕਿਉਂ ਜਿੰਦਰ ਹੋਣਾ ਨਾ ਜਿਆਦੀ ਕਾਬਲੀਅਤ ਹੈ। ਵੇਖ ਕਿਉਂ ਜਾਂਦਾ ਕਿ ਨਹੀਂ ਜਿਵੇਂ ਜੇਸੀਬੀ ਬਕਟ ਭਰਦੀ ਹੁੰਦੀ ਆ। ਆ ਵੇਖ ਕਿਉਂ ਇੱਥੋਂ ਲੱਗੋ ਇੱਥੋਂ, ਕਿਉਂ ਜਾਂਦੀ ਕਿ ਨਹੀਂ ਵੇਖ। ਲੋਕੀ ਤਾਂ ਐਵੇਂ ਭਰਾਵਾ ਜੇਸੀਬੀਆਂ ਨਾਲ ਕੰਮ ਲੈਂਦੇ ਫਿਰਦੇ, ਅਸੀਂ ਤਾਂ ਆਪਦੀ ਮੰਮੀ ਦੇ ਲੈ ਲਈਦਾ ਕੰਮ।